ਬਈ ਮੈਨੂੰ ਨਿਹੰਗਾ ਸਿੰਘਾਂ ਤੋਂ ਵੀ ਧਮਕੀਆਂ ਦਵਾਈਆਂ। ਤੇ ਉਹਨਾਂ ਤੋਂ ਬਈ ਤੂੰ ਕੁੜੀ ਨਾਲ ਧੱਕਾ ਕਰਦਾ ਜਾਂ ਹਨਾ ਬਈ ਮਾੜਾ ਚੰਗਾ ਬੋਲਦਾ, ਇਹਨੂੰ ਕੁੱਟ ਮਾਰ ਕਰਦਾ। ਹਾਲਾਂਕਿ ਇਦਾਂ ਦਾ ਮੈਂ ਕੁਝ ਵੀ ਨਹੀਂ ਕਰਦਾ ਸੀਗਾ ਬਈ। ਉਦੋਂ ਤਾਂ ਮੈਨੂੰ ਪੂਰਾ ਯਕੀਨ ਦਵਾ ਦਵਾ ਕੇ ਬਈ ਨਹੀਂ ਨਹੀਂ, ਮੇਰਾ ਕੁਛ ਨਹੀਂ ਹੋਇਆ ਪਹਿਲਾਂ, ਮੈਂ ਵੀ ਬਈ ਐਵੇਂ ਕਹਿੰਦਾ ਯਕੀਨ ਕਰ ਗਿਆ। ਪਰ ਬਈ ਇਹਦੇ ਤਾਂ ਹੁਣ ਬੱਚੇ ਵੀ ਆ ਪਿੱਛੇ ਹਨਾ, ਉਹ ਜਵਾਕਾਂ ਦਾ ਵੀ ਕੀ ਕਸੂਰ ਆ ਬਈ, ਉਹਨਾਂ ਨੂੰ ਛੱਡਿਆ ਹੀ ਆ। ਫਿਰ ਜਿਹਦੇ ਆਪਦੇ ਜਵਾਕਾਂ ਨੂੰ ਜਿਹੜੀ ਜਨਾਨੀ ਛੱਡ ਸਕਦੀ ਹੈ ਤੇ ਉਹਦੇ ਵਾਸਤੇ ਫਿਰ ਬਈ ਮੈਂ ਕੀ ਆ। ਬਈ ਜੇ ਕਿਤੇ ਮੈਨੂੰ ਮੇਰੇ ਮਾਂ ਪਿਓ ਦਾ ਜਾਂ ਕਿਤੇ ਮੇਰੇ ਭਰਾ ਦਾ ਫੋਨ ਆਉਂਦਾ ਸੀਗਾ ਤਾਂ ਇਹ ਲੜਦੀ ਸੀਗੀ ਤੇ ਕਰ ਕਰਾ ਕੇ ਇਹਨੇ ਚੱਕ ਕੇ ਮੇਰੇ ਮਾਂ ਪਿਓ ਦਾ ਤੇ ਮੇਰੇ ਭਰਾਵਾਂ ਦੇ ਨੰਬਰ ਇਹਨੇ ਬਲੌਕ ਕਰਤੇ।
ਬਾਈ ਜੀ, ਤੁਹਾਡੀ ਘਰਵਾਲੀ ਵੱਲੋਂ ਤੁਹਾਡੇ ਤੇ ਤੰਗ ਪਰੇਸ਼ਾਨੀ ਦੇ ਇਲਜ਼ਾਮ ਲਾਏ ਗਏ ਨੇ ਕਿ ਤੁਸੀਂ ਉਹਨੂੰ ਪਹਿਲਾਂ ਤਾਂ ਵਿਆਹ ਕੇ ਲੈ ਆਏ ਤੇ ਹੁਣ ਉਹਦੇ ਨਾਲ ਰਹਿ ਨਹੀਂ ਰਹੇਗੇ, ਉਹਨੂੰ ਕੱਲੀ ਨੂੰ ਕਿਰਾਏ ਤੇ ਕਮਰਾ ਲੈ ਕੇ ਦੇ ਰੱਖਿਆ ਗਾ ਤੇ ਉਹ ਕੱਲੀ ਰਹਿੰਦੀ ਹੈ ਉੱਥੇ, ਇਹਦਾ ਕੀ ਕਾਰਨ ਹੈ?
ਇਹ ਬਈ ਆਏ ਆ ਕਿਉਂਕਿ ਪਹਿਲਾਂ ਮੈਨੂੰ ਝੂਠ ਮਾਰ ਕੇ ਉਹਨੇ ਵਿਆਹ ਕਰਵਾਇਆ ਸੀਗਾ, ਠੀਕ ਹੈ। ਤੇ ਉਸ ਤੋਂ ਬਾਅਦ ਮੈਂ ਬਈ ਅਸੀਂ ਕੰਮ ਕਰਦਾ ਸੀਗਾ ਮੈਂ ਆਪਦਾ, ਵੀ ਸਾਡਾ ਮਲਵਈ ਗਿੱਧਾ ਗਰੁੱਪ ਜਿਹੜਾ ਨੱਚਣ ਟੱਪਣ ਵਾਲਾ ਹੁੰਦਾ, ਜਿਹਨੂੰ ਆਪਾਂ ਕਹਿੰਦੇ ਆ ਭੰਗੜੇ ਦਾ ਕੰਮ ਆ, ਤੇ ਉੱਥੇ ਮੈਨੂੰ ਮਿਲੇ ਸੀਗੇ ਉਹ।
ਤੁਸੀਂ ਮਿਲੇ ਕਿੱਥੇ ਸੀ?
ਤੇ ਐਂ ਸਾਡੀ ਕੁਛ ਟਾਈਮ ਕੋਈ 5-6 ਮਹੀਨੇ ਗੱਲ ਹੁੰਦੀ ਰਹੀ। ਬਾਅਦ ਵਿੱਚ ਸਾਡੀ ਗੱਲ ਸਿੱਧੀ ਮੈਰਿਜ ਤੇ ਆ ਗਈ ਸੀ, ਮੈਰਿਜ ਕਰਵਾਈ ਸੀਗੀ। ਤੇ ਮੈਨੂੰ ਉਦੋਂ ਉਹਨਾਂ ਨੇ ਕੁਛ ਨਹੀਂ ਦੱਸਿਆ ਆਪਦੇ ਪਾਸਟ ਬਾਰੇ। ਤੇ ਪਰ ਮੈਨੂੰ ਜਿਵੇਂ ਜਿਵੇਂ ਹੁਣ ਪਤਾ ਲੱਗਿਆ ਕਿ ਇਹਨਾਂ ਦਾ ਪਹਿਲੇ ਮੈਰਿਜ ਹੋਈ ਵੀ ਸੀਗੀ ਤੇ ਉਸ ਤੋਂ ਤਲਾਕ ਵੀ ਨਹੀਂ ਹੋਇਆ ਸੀਗਾ। ਠੀਕ ਹੈ। ਤੇ ਉਸ ਤੋਂ ਬਾਅਦ ਹੌਲੀ ਹੌਲੀ ਪਤਾ ਲੱਗਿਆ ਕਿ ਇਹਨਾਂ ਦੇ ਬੱਚੇ ਵੀ ਆ।
ਅੱਛਾ, ਬੱਚੇ ਵੀ।
ਹਾਂ, ਤਿੰਨ ਬੱਚੇ ਵੀ ਸੀਗੇ, ਠੀਕ ਹੈ। ਚਲੋ ਫਿਰ ਵੀ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਹੈ ਨਾ, ਮੈਂ ਐਕਸੈਪਟ ਕੀਤਾ ਹੈ ਨਾ। ਤੇ ਮੈਨੂੰ ਜਿਵੇਂ ਮੰਨ ਲਓ ਮੇਰੇ ਭਰਾ ਹੈਗੇ ਆ ਤਿੰਨ, ਠੀਕ ਹੈ, ਤੇ ਮੇਰਾ ਮਾਂ ਪਿਓ ਆ, ਠੀਕ ਹੈ। ਤੇ ਮੈਨੂੰ ਉਹਨਾਂ ਨੇ ਕਹਿੰਦੀ ਵੀ ਉਹਨਾਂ ਤੋਂ ਵੀ ਅੱਡ ਰਹਿਣਾ ਗਾ, ਮੈਂ ਉਹਨਾਂ ਨਾਲ ਨਹੀਂ ਰਹਿਣਾ ਗਾ, ਠੀਕ ਹੈ, ਨਾਲ ਨਹੀਂ ਰਹਿਣਾ, ਵੀ ਅੱਡ ਰਹਿ ਉਹਨਾਂ ਨਾਲੋਂ, ਅੱਡ ਰਹਿ।
ਨਾਲ ਨਹੀਂ ਰਹਿਣਾ।
ਕਰ ਕਰਕੇ ਬਈ ਮੈਨੂੰ ਅਕਾ ਅਕਾ ਕੇ ਘਰੇ ਲੜਾਈਆਂ ਪੜਾਈਆਂ, ਮੇਰੇ ਭਰਾਵਾਂ ਨੂੰ ਮਾੜਾ ਚੰਗਾ ਬੋਲਦੀ ਸੀ, ਮੇਰੇ ਮਾਂ ਪਿਓ ਨੂੰ ਵੀ ਮਾੜਾ ਚੰਗਾ ਬੋਲਦੀ ਸੀ, ਠੀਕ ਹੈ। ਅਸੀਂ ਚੱਲ ਅੱਡ ਰਹਿਣ ਲੱਗ ਗਏ ਸੀਗਾ, ਚੱਲ ਬਈ ਲੜਾਈ ਖਤਮ ਹੋਵੇ ਹਨਾ, ਬਈ ਚੱਲ ਘਰ ਵਾਸਤੇ, ਠੀਕ ਹੈ। ਅਸੀਂ ਅੱਡ ਰਹਿਣ ਲੱਗ ਗਏ। ਫਿਰ ਵੀ ਉਸ ਤੋਂ ਬਾਅਦ ਵਿੱਚ ਬਈ ਜੇ ਕਿਤੇ ਮੈਨੂੰ ਮੇਰੇ ਮਾਂ ਪਿਓ ਦਾ ਜਾਂ ਕਿਤੇ ਮੇਰੇ ਭਰਾ ਦਾ ਫੋਨ ਆਉਂਦਾ ਸੀਗਾ ਤਾਂ ਇਹ ਲੜਦੀ ਸੀਗੀ। ਤੇ ਕਰ ਕਰਾ ਕੇ ਇਹਨੇ ਚੱਕ ਕੇ ਮੇਰੇ ਮਾਂ ਪਿਓ ਦਾ ਤੇ ਮੇਰੇ ਭਰਾਵਾਂ ਦੇ ਨੰਬਰ ਇਹਨੇ ਬਲੌਕ ਕਰਤੇ ਫੋਨ ਦੇ ਵਿੱਚੋਂ।
ਅੱਛਾ, ਬਲੌਕ ਕਰਤੇ, ਮਤਲਬ ਕਹਿੰਦੇ ਉਹਨਾਂ ਨਾਲ ਕੋਈ ਲਿੰਕ ਨਹੀਂ ਰੱਖਿਆ।
ਹਾਂ, ਤੇ ਜੇ ਮੈਂ ਬਈ ਇੱਕ ਦਿਨ ਪੁੱਛਿਆ ਬਈ ਇਹ ਕਿਹਨੇ ਕੀਤੇ ਆ, ਤੇ ਕਹਿੰਦੀ ਵੀ ਮੈਂ ਕੀਤੇ ਆ ਬਲੌਕ, ਵੀ ਤੂੰ ਇਹਨਾਂ ਨਾਲ ਵਰਤਣਾ ਕਰਨਾ ਨਹੀਂ ਹੈਗਾ। ਇਸ ਗੱਲ ਕਰਕੇ ਬਈ ਸਾਡੀ ਲੜਾਈ ਲੜੂਈ ਮਾੜੀ ਮੋਟੀ ਬਹੁਤ।
ਕਾਰਨ ਕਿਉਂ ਨਹੀਂ ਵਰਤਣਾ?
ਕਾਰਨ ਬਸ ਬਈ ਕਿਉਂ
ਚੰਗਾ ਬੋਲਦੇ ਤੁਹਾਡਾ ਮਾਂ ਪਿਓ ਜਾਂ ਤੁਹਾਡਾ ਬ੍ਰਦਰ?
ਨਹੀਂ ਨਹੀਂ, ਵੀ ਮੰਦਾ ਚੰਗਾ ਕੁਛ ਨਹੀਂ ਬੋਲਦੇ ਸੀਗੇ। ਜਦੋਂ ਹੌਲੀ ਹੌਲੀ ਉਹਨਾਂ ਨੂੰ ਪਤਾ ਲੱਗਿਆ ਇਸ ਗੱਲ ਦਾ ਸੱਚਾਈ ਦਾ ਵੀ ਪਿੱਛੇ ਦੇ ਬੱਚੇ ਆ ਨਾ, ਬਈ ਇਹਦਾ ਤਲਾਕ ਵੀ ਨਹੀਂ ਹੋਇਆ, ਵੀ ਕੱਲ ਨੂੰ ਆਪਣੇ ਤੇ ਕੋਈ ਪ੍ਰੋਬਲਮ ਵੀ ਆ ਸਕਦੀ ਹੈ ਨਾ ਪ੍ਰਸ਼ਾਸਨ ਵੱਲੋਂ ਜਾਂ ਕਿਵੇਂ ਵੀ, ਜਾਂ ਪੁਰਾਣਾ ਜਿਹੜਾ ਘਰ ਵਾਲਾ ਜਾਂ ਉਹ ਕੋਈ ਆਪਣੇ ਤੇ ਐਲੀਗੇਸ਼ਨ ਲਾ ਦੇ ਹਨਾ, ਕਿਉਂਕਿ ਤਲਾਕ ਨਹੀਂ ਹੋਇਆ।
ਉਹ ਘਰ ਦੇ ਕਹਿੰਦੇ ਸੀਗੇ ਵੀ ਆਪਦਾ ਇੱਕ ਪਾਸਾ ਕਰ ਲੈ, ਕਿਉਂਕਿ ਭੈਣ ਭਰਾ ਹੁੰਦੇ ਆ ਜਾਂ ਮਾਂ ਪਿਓ ਨੂੰ ਬਈ ਫਿਕਰ ਤਾਂ ਹੁੰਦਾ ਹੀ ਆ ਹਨਾ, ਜਿਵੇਂ ਮੈਂ ਛੋਟਾ ਗਾ। ਬਸ ਉਹੀ ਇਹਨੂੰ ਆਇਆ ਸੀਗਾ ਵੀ ਇਹਨੂੰ ਕਿਉਂ ਉਹ ਵੀ ਸਹੀ ਮੱਤ ਕਿਉਂ ਦਿੰਦੇ ਆ, ਜਾਂ ਇਹਨੂੰ ਐ ਹੋ ਗਿਆ ਬਈ ਉਹ ਬਈ ਇਹ ਜਿਵੇਂ ਕਿ ਮੇਰੇ ਘਰ ਵਾਲੇ ਨੇ ਮੇਰੇ ਉਲਟ ਨਾ ਕਰ ਦੇਣਾ, ਵੀ ਤਾਂ ਕਰਕੇ ਆਹ ਰੌਲਾ ਸੀਗਾ।
ਜੀ। ਅੱਛਾ।
ਫਿਰ ਬਈ ਉਹ ਗੱਲ ਜਾਇਜ਼ ਵੀ ਹੈ ਬਈ ਹੁਣ ਕੱਲ ਨੂੰ ਜੇ ਕੋਈ 19 21 ਹੋ ਗਈ ਤੇ ਫਿਰ ਮੇਰੇ ਨਾਲ ਤਾਂ ਬਈ ਪਰਿਵਾਰ ਨਹੀਂ ਖੜਨਾ ਗਾ।
ਹੂੰ ਹੂੰ। ਨਹੀਂ, ਬਿਲਕੁਲ, ਪਰਿਵਾਰ ਬਿਨਾਂ ਕੋਈ ਨਹੀਂ ਖੜਦਾ।
ਹਾਂ, ਤੇ ਇਹੀ ਗੱਲ ਸੀਗੀ ਬਈ। ਇਹ
ਨਹੀਂ, ਹੁਣ ਉਹਦਾ ਵਿਆਹ ਜਿਹੜਾ ਪਹਿਲਾਂ ਵਾਲਾ ਸੀਗਾ, ਉਹਦਾ ਤਲਾਕ ਹੋਇਆ ਵਾ ਉਹਦਾ ਘਰ ਵਾਲੇ ਦਾ ਨਾਲ?
ਉਹਦਾ ਬਈ ਨਹੀਂ ਤਲਾਕ ਤਲੂਕ ਨਹੀਂ ਹੋਇਆ ਬਈ, ਇਹਨਾਂ ਦਾ ਕੋਈ ਚੱਲ ਚੁੱਲ ਰਿਹਾ।
ਅੱਛਾ, ਹਜੇ ਵੀ ਨਹੀਂ ਹੋਇਆ।
ਹਾਂ, ਕੋਈ ਚੱਲ ਰਿਹਾ ਇਹਨਾਂ ਦਾ ਕੇਸ ਕੂਸ ਹੈ ਨਾ, ਹੋਇਆ ਨਹੀਂ ਗਾ।
ਹੂੰ
ਇਸੇ ਕਰਕੇ ਬਈ ਮੈਂ ਆਪਦੇ ਮੇਰੇ ਭਰਾ ਵੀ ਅੱਡੋ ਅੱਡ ਆ, ਠੀਕ ਹੈ, ਇਹਨਾਂ ਨੇ ਬਈ ਮੈਨੂੰ ਵੀ ਅੱਡ ਕਰਤਾ। ਮੈਂ ਰਹਿ ਇੱਥੇ ਹੀ ਰਿਹਾ ਗਾ, ਪਰ ਮੈਂ ਆਪਦੇ ਘਰੇ ਆ ਕੇ ਮੈਂ ਪਹਿਲਾਂ ਸੀ ਕਿਤੇ ਸ਼ਹਿਰ ਦੇ ਵਿੱਚ ਕਿਰਾਏ ਤੇ ਰਹਿਣ ਲੱਗ ਗਏ ਸੀਗੇ, ਉੱਥੋਂ ਬਈ ਮੈਂ ਉੱਥੇ ਰਹਿ।
ਹੂੰ। ਤੁਹਾਡਾ ਹੁਣ ਇਹੀ ਘਰ ਆ ਜਿੱਥੇ ਇੱਥੇ ਹੀ ਰਹਿੰਦੇ ਤੁਸੀਂ?
ਹਾਂ, ਹੁਣ ਬਈ ਮੈਂ ਇੱਥੇ ਹੀ ਰਹਿੰਦੇ ਹਾਂ ਬਈ। ਮੈਨੂੰ ਇੱਕ ਕਮਰਾ ਉਹ ਸਾਈਡ ਤੇ ਦਿੱਤਾ ਵਾ ਮੇਰੇ ਭਰਾਵਾਂ ਨੇ।
ਠੀਕ। ਅੱਛਾ।
ਹਾਂ, ਤੇ ਇੱਥੇ ਮੈਂ ਆਪਦੇ, ਮੇਰਾ ਪਿਓ ਬਿਮਾਰ ਆ, ਉਹਨਾਂ ਦੀ ਸੇਵਾ ਕਰਦਾ।
ਪਹਿਲਾਂ ਵੀ ਕਦੇ ਕੋਈ ਮੰਨ ਲਓ ਉਹਨੇ ਕੋਈ ਤੰਗ ਪਰੇਸ਼ਾਨ ਕੀਤਾ ਕਿਸੇ ਗੱਲ ਤੋਂ?
ਬਈ ਤੰਗ ਪਰੇਸ਼ਾਨ ਨਹੀਂ ਸੀਗਾ ਬਈ, ਕਿਉਂਕਿ ਇੱਥੇ ਕਹਿੰਦੇ ਆਪਾਂ ਇੱਥੇ ਨਹੀਂ ਰਹਿਣਾ, ਤੇ ਅਸੀਂ ਦੂਰ ਹਰਿਆਣੇ 'ਚ ਜਾ ਕੇ ਰਹਿਣ ਲੱਗ ਗਏ ਸੀਗੇ।
ਇਸ ਤੋਂ ਇਲਾਵਾ।
ਉੱਥੇ ਰਹੇ ਅਸੀਂ ਬਹੁਤ ਟਾਈਮ।
ਹੂੰ ਹੂੰ
ਫਿਰ ਮੰਨ ਲਾ ਮੈਂ ਕਿਹਾ ਵੀ ਚੱਲ ਇੱਥੇ ਮਿਲਣਾ ਜੁਲਣਾ ਆ ਜਾਂਦੇ ਹਨਾ, ਕਹਿੰਦੀ ਚੱਕ ਸਾਰਾ ਸਮਾਨ ਉੱਥੇ ਹੀ ਚੱਲ, ਆਪਾਂ ਉੱਥੇ ਹੀ ਰਹਿਣਾ।
ਹੂੰ।
ਬਈ ਜਦੋਂ ਮੇਰਾ ਕੰਮ ਕਾਰ ਇੱਥੇ ਚੱਲਦਾ, ਸਾਰਾ ਕੁਝ ਇੱਥੇ ਚੱਲਦਾ, ਮੈਂ ਉੱਥੇ ਜਾਵਾਂ ਕਿਵੇਂ, ਕੀ ਖਵਾਊਂ ਪਿਆਊਂਗਾ ਮੈਂ ਉੱਥੇ ਜਾ ਕੇ ਇਹਨੂੰ, ਠੀਕ ਹੈ।
ਜੀ। ਹੂੰ
ਤੇ ਉਸ ਤੋਂ ਬਾਕੀ ਬਈ ਫਿਰ ਜਦੋਂ ਘਰੇ ਐ ਕਲੇਸ਼ ਰਹਿਣ ਲੱਗ ਗਿਆ ਹਨਾ, ਫਿਰ ਮੈਂ ਖਰਚਾ ਪਾਣੀ ਵੀ ਇਹਨੂੰ ਦਿੰਦਾ ਰਿਹਾ ਸਾਰਾ। ਹੁਣ ਜਿਵੇਂ ਉਹ ਕਹਿੰਦੇ ਆ ਵੀ ਅੱਡ ਰਹਿੰਦੇ ਅਸੀਂ, ਐਂ ਕਰਦੇ ਆ ਸਾਰਾ ਬਈ ਖਰਚਾ ਪਾਣੀ ਵੀ ਮੈਂ ਦਿੰਦਾ, ਕੰਮ ਵੀ ਮੈਂ ਕਰਦਾ, ਤਾਂ ਕੰਮ ਵੀ ਕਰਨੋਂ ਹਟ ਗਈ ਬਈ।
ਹੂੰ।
ਹੁਣ ਬਈ ਕਿੰਨਾ ਚਿਰ ਫਿਰ ਚੱਲੂਗਾ ਕੰਮ ਹਨਾ।
ਅੱਛਾ।
ਮੈਂ ਤਾਂ ਕਰਕੇ ਬਈ ਆਪਦਾ ਬਈ ਸਾਡਾ ਹੁਣ ਕੇਸ ਕੂਸ ਲਾਇਆ ਵਾ ਤਲਾਕ ਦਾ। ਪਹਿਲਾਂ ਇਹਨਾਂ ਨੇ ਮੇਰੇ ਤੇ ਦਰਖਾਸਤ ਦਿੱਤੀ ਜਦੋਂ ਮੈਂ ਇਹਨੂੰ ਛੱਡ ਕੇ ਆਪਦੇ ਘਰ ਦੇ ਕੋਲ ਰਹਿਣ ਲੱਗ ਗਿਆ, ਠੀਕ ਹੈ।
ਜੀ।
ਉੱਥੋਂ ਵੀ ਬਈ ਮੈਂ ਜਦੋਂ ਆਦਾ ਦੱਸਿਆ ਸਾਰਾ ਪੱਖਪਾਤ ਹੈ ਨਾ, ਕੋਈ ਮਿੰਤਵਾੜੀ ਕੀਤੀ, ਮੋਹਤਵਾਰ ਬੰਦੇ ਲੱਗਿਆ ਹਨਾ, ਸਾਰੀ ਗੱਲਬਾਤ ਦੱਸੀ, ਉੱਥੋਂ ਆਪਦਾ ਖਹਿੜਾ ਛੁਡਾ ਕੇ ਆਇਆ ਜਦੋਂ ਹਨਾ, ਵੀ ਜਦੋਂ ਮੈਂ ਸਹੀ ਸੀਗਾ, ਵੀ ਮੇਰੀ ਗਲਤੀ ਨਹੀਂ ਸੀ, ਮੈਂ ਤਾਂ ਆਪਦੇ ਮਾਂ ਪਿਓ ਕੋਲ ਹੀ ਰਹਿਣਾ ਚਾਹੁੰਦਾ ਸੀਗਾ ਹਨਾ।
ਹੂੰ ਹੂੰ ਹੂੰ। ਜੀ ਜੀ।
ਤੇ ਉਸ ਤੋਂ ਬਾਅਦ ਬਈ ਮੈਨੂੰ ਨਿਹੰਗਾ ਸਿੰਘਾਂ ਤੋਂ ਵੀ ਧਮਕੀਆਂ ਦਵਾਈਆਂ, ਤੇ ਉਹਨਾਂ ਤੋਂ ਬਈ ਤੂੰ ਕੁੜੀ ਨਾਲ ਧੱਕਾ ਕਰਦਾ ਜਾਂ ਹਨਾ ਬਈ ਮਾੜਾ ਚੰਗਾ ਬੋਲਦਾ, ਇਹਨੂੰ ਕੁੱਟ ਮਾਰ ਕਰਦਾ।
ਅੱਛਾ। ਹਾਂ।
ਹਾਲਾਂਕਿ ਇੱਦਾਂ ਦਾ ਮੈਂ ਕੁਛ ਵੀ ਨਹੀਂ ਕਰਦਾ ਸੀਗਾ ਬਈ, ਸਾਰੇ ਗਵਾਹ ਸਾਡੇ ਪਿੰਡ ਦੇ ਵੀ ਸਾਰੇ ਗਵਾਹ, ਠੀਕ ਹੈ। ਉਹਨਾਂ ਨੂੰ ਵੀ ਮੈਂ ਗੱਲ ਦੱਸ ਕੇ ਸਾਰਾ ਕੁਝ, ਸਾਰੀ ਗੱਲ ਆਪਾਂ ਕਿਸੇ ਨੂੰ ਦੱਸਦੇ ਹਾਂ, ਅਗਲੇ ਦੇ ਹੌਲੀ ਹੌਲੀ ਖਾਨੇ ਦੇ ਵਿੱਚ ਵੜਦੀ ਹੈ ਨਾ ਗੱਲ, ਅਗਲੇ ਨੂੰ ਸਮਝ ਆਉਂਦੀ ਆ।
ਬਿਲਕੁਲ ਬਿਲਕੁਲ। ਜੀ।
ਪਹਿਲਾਂ ਤਾਂ ਉਹਨਾਂ ਨੂੰ ਐਂ ਸੀਗਾ ਵੀ ਖਣੀ ਇਹੀ ਸੱਚੀ ਆ ਕੁੜੀ, ਵੀ ਮੁੰਡਾ ਹੀ ਗਲਤ ਆ, ਕਿਉਂਕਿ ਤੁਹਾਨੂੰ ਪਤਾ ਬਈ ਮੁੰਡਿਆਂ ਦੇ ਇਲਜ਼ਾਮ ਲੱਗਦੇ ਆ ਹੁੰਦੇ ਆ ਨਾ, ਕੁੜੀਆਂ ਨੂੰ ਐਂ ਹੁੰਦਾ ਵੀ ਖਣੀ ਇਹੀ ਸਹੀ ਹੁੰਦੀਆਂ। ਜਦੋਂ ਮੈਂ ਸਾਰੀ ਗੱਲਬਾਤ ਉਹਨਾਂ ਨੂੰ ਦੱਸੀ, ਨਿਹੰਗ ਸਿੰਘ ਉਹ ਵੀ ਸਮਝੇ, ਤੇ ਹੁਣ ਵੀ ਸਾਡੇ ਗਾਂਹ ਪੈਰਵਾਈ ਚੱਲੀ ਜਾਂਦੀ ਹੈ।
ਹੂੰ ਹੂੰ।
ਤੇ ਕੋਈ ਮੈਂ ਤੰਗ ਪਰੇਸ਼ਾਨ ਨਹੀਂ ਕਰਦਾ, ਮੈਂ ਆਪਦਾ ਇੱਥੇ ਅਲੱਗ ਰਹਿ ਰਿਹਾ, ਆਪਦਾ ਕੰਮ ਧੰਦਾ ਕਰਦਾ।
ਨਿਹੰਗਾ ਸਿੰਘਾਂ ਤੋਂ ਵੀ ਤੁਹਾਨੂੰ ਧਮਕੀਆਂ ਦਵਾਈਆਂ ਸੀਗੀਆਂ, ਉਹਨਾਂ ਨੇ ਕੀ ਇਨਸਾਫ ਕੀਤਾ ਫਿਰ ਤੁਹਾਡਾ?
ਬਈ ਹਾਂ, ਮੈਨੂੰ ਧਮਕੀਆਂ ਉਹਨਾਂ ਨੇ ਬਈ ਉਹਨਾਂ ਨੂੰ ਤਾਂ ਐਂ ਸੀਗਾ ਵੀ ਖਣੀ ਮੈਂ ਕੁੜੀ ਨੂੰ ਤੰਗ ਪਰੇਸ਼ਾਨ ਕਰਦਾਗਾ, ਠੀਕ ਹੈ।
ਹੂੰ
ਪਰ ਜਦੋਂ ਮੈਂ ਗੱਲਬਾਤ ਦੱਸੀ ਸਾਰੀ ਵੀ ਐਂ ਕਰਕੇ ਇਹਦਾ ਵੀ ਪਹਿਲਾਂ ਵੀ ਤਲਾਕ ਹੋਇਆ ਸੀ, ਬੱਚੇ ਹੈਗੇ, ਮੈਨੂੰ ਝੂਠ ਬੋਲ ਕੇ ਇੱਥੇ ਲਿਆਂਦਾ ਹਨਾ, ਵੀ ਮੇਰੇ ਮਾਂ ਪਿਓ ਨਾਲ ਵੀ ਨਹੀਂ ਰਹਿਣ ਦਿੰਦੀ, ਉਹਨਾਂ ਨੂੰ ਮਾੜਾ ਚੰਗਾ ਬੋਲਦੀ ਆ।
ਹੂੰ ਹੂੰ
ਜਦੋਂ ਉਹਨਾਂ ਨੂੰ ਸਾਰੀ ਇਹ ਗੱਲਬਾਤ ਦੱਸੀ ਤਾਂ ਉਹ ਕਹਿੰਦੇ ਵੀ ਚਲੋ ਤੁਸੀਂ ਆਪਦਾ ਬਹਿ ਕੇ ਨਿਬੇੜ ਲਓ। ਉਹਨਾਂ ਨੇ ਕਿਉਂਕਿ ਫੋਨ ਹੀ ਆਏ ਸੀਗੇ, ਤੇ ਉਹ ਕਹਿੰਦੇ ਚਲੋ ਜੇ ਸਾਡੀ ਕਿਤੇ ਲੋੜ ਪਈ ਤਾਂ ਸਾਨੂੰ ਵੀ ਦੱਸ ਦਿਓ, ਜੇ ਤੁਸੀਂ ਬਈ ਕੰਪਰੋਮਾਈਜ਼ ਕਰਨਾ ਤਾਂ ਅਸੀਂ ਜ਼ਰੂਰ ਕਰਵਾਵਾਂਗੇ, ਸਮਝਾਵਾਂਗੇ।
ਹੂੰ ਮਤਲਬ ਕਹਿਣ ਦਾ ਮਤਲਬ ਵੀ ਉਹ ਗੱਲ ਚੋਂ ਬਾਹਰ ਜਿਹੇ ਹੋ ਗਏ ਉਹਨੇ ਤੁਹਾਡੀ ਘਰ ਵਾਲੀ ਦੇ ਗੱਲਾਂ ਸੁਣ ਕੇ।
ਹਾਂ ਬਈ, ਉਹ ਫਿਰ ਜਦੋਂ ਅਗਲੇ ਨੂੰ ਘਰ ਦਾ ਪਤਾ ਲੱਗਦਾ ਗੱਲ ਦਾ, ਅਗਲਾ ਕਹਿੰਦਾ ਚਲੋ ਅਗਲਾ ਘਰ ਦਾ ਮਸਲਾ ਨਿਬੇੜ ਲੈਣਗੇ ਹਨਾ, ਕਿਉਂਕਿ ਮੈਨੂੰ ਫੋਨ ਆਏਂ ਲਵਾਏ ਸੀਗੇ, ਉਹਨੂੰ ਐਂ ਸੀਗਾ ਵੀ ਖਣੀ ਉਹਨਾਂ ਤੋਂ ਧਮਕਾ ਕੇ ਮੈਂ ਇਹ ਤੋਂ ਲੈ ਲੂੰ ਸਾਰਾ ਕੁਛ ਹਨਾ, ਜਾਂ ਬਈ ਜਿਵੇਂ ਕੋਈ ਵੀ ਐਲੀਗੇਸ਼ਨ ਲਾ ਕੇ ਬਈ ਮੈਨੂੰ ਫਸਾਉਣ ਦੀ ਕੋਸ਼ਿਸ਼ ਕਰਦੇ ਸੀਗੇ ਉਹਦੇ ਵਿੱਚ।
ਨਹੀਂ, ਅਜਿਹਾ ਫਿਰ ਉਹਦੇ ਮਨ 'ਚ ਕੀ ਹੈਗਾ ਵੀ ਇੰਨਾ ਇਲਜ਼ਾਮ ਉਹ ਲਾ ਰਹੀ ਆ ਤੰਗ ਪਰੇਸ਼ਾਨੀ ਦੇ, ਪਰ ਤੰਗ ਪਰੇਸ਼ਾਨ ਮੇਰੇ ਹਿਸਾਬ ਨਾਲ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਉਹ ਕਰ ਰਹੀ ਆ। ਕੱਲੀ ਨੂੰ ਬਿਠਾ ਕੇ ਕਦੇ ਪੁੱਛਿਆ ਵੀ ਇਹ ਕਿਉਂ ਕਰ ਰਹੀ ਆ ਤੂੰ?
ਬਈ ਇਹੀ ਆ ਸਾਰਾ ਗੱਲਬਾਤ ਆ ਬਈ, ਆਪਦੇ ਕਿਸੇ ਨਾਲ ਵਰਤ ਵਰਤਾਨਾ ਹੈਂ, ਆਪਦੇ ਸਾਰਿਆਂ ਨੂੰ ਛੱਡ ਦੇ, ਆਪਦੇ ਘਰਦਿਆਂ ਨੂੰ ਛੱਡ ਦੇ, ਠੀਕ ਆ। ਕਿਉਂਕਿ ਬਈ ਉਹੀ ਗੱਲ, ਜਦੋਂ ਮੰਨ ਲਾ ਪਿਛਲੀ ਸੱਚਾਈ ਦਾ ਪਤਾ ਲੱਗਿਆ ਵੀ ਪਿੱਛੇ ਵਿਆਹ ਹੋਇਆ, ਬੱਚੇ ਹੈਗੇ ਆ, ਠੀਕ ਆ, ਘਰਦਿਆਂ ਨੇ ਮੈਨੂੰ ਹਨਾ ਕਿਹਾ ਵੀ ਤੂੰ ਇਹ ਕੀ ਕਰੀ ਜਾਂਦਾ, ਕੱਲ੍ਹ ਨੂੰ ਤੇਰੇ ਤੇ ਕੋਈ ਕਾਨੂੰਨੀ ਕਾਰਵਾਈ ਜਾਂ ਪ੍ਰਸ਼ਾਸਨ ਨੇ ਕੋਈ ਹਨਾ, ਹਾਂ ਬਈ ਤੇਰੇ ਮਗਰ ਤਾਂ ਸਾਨੂੰ ਹੀ ਆਉਣਾ ਪਊਗਾ, ਤੂੰ ਪਹਿਲਾਂ ਹੀ ਸੰਭਲ ਜਾ, ਜਾਂ ਤਾਂ ਪਿੱਛੋਂ ਤਲਾਕ ਕਰਵਾ ਹਨਾ, ਉਧਰੋਂ ਆਪਦਾ ਬਈ ਇੱਕ ਪਾਸਾ ਤਾਂ ਹੋਵੇ ਘੱਟੋ ਘੱਟ ਹਨਾ।
ਬਿਲਕੁਲ ਜੀ, ਹੋ ਸਕਦੀ ਆ। ਜੀ ਜੀ ਜੀ।
ਹੁਣ ਕੱਲ੍ਹ ਨੂੰ ਉਹ ਮੁੰਡੇ ਨੇ ਵੀ ਮੰਨ ਲਾ ਮੇਰੇ ਤੇ ਹਨਾ ਕੋਈ ਉਹ ਕਰਤਾ, ਗਲਤ ਤਾਂ ਮੈਂ ਹੀ ਪਊਂਗਾ ਇਹਦੇ ਵਿੱਚ। ਮੈਂ ਵੀ ਇਹਨੂੰ ਇਹੀ ਕਿਹਾ ਸੀਗਾ ਵੀ ਆਪਦਾ ਤੂੰ ਉਧਰੋਂ ਵੀ ਨਿਬੇੜ ਨਾ ਨਿਬੇੜ ਨਾ, ਜਾਂ ਤਾਂ ਪਹਿਲੀ ਗੱਲ ਮੈਨੂੰ ਪਹਿਲਾਂ ਸੱਚ ਦੱਸਣਾ ਸੀ ਵਿਆਹ ਤੋਂ ਪਹਿਲਾਂ ਹਨਾ। ਉਦੋਂ ਤਾਂ ਮੈਨੂੰ ਪੂਰਾ ਯਕੀਨ ਦਵਾ ਦਵਾ ਕੇ ਵੀ ਨਹੀਂ ਨਹੀਂ ਮੇਰਾ ਕੁਛ ਨਹੀਂ ਹੋਇਆ ਪਹਿਲਾਂ, ਮੈਂ ਵੀ ਬਈ ਐਵੇਂ ਕਹਿੰਦਾ ਯਕੀਨ ਕਰ ਗਿਆ, ਇੰਨੀ ਪੁੱਛ ਗਿੱਛ ਨਹੀਂ ਕੀਤੀ ਹਨਾ। ਤੇ ਪਰ ਬਈ ਇਹ ਤਾਂ ਹੁਣ ਬੱਚੇ ਵੀ ਆ ਪਿੱਛੇ ਹਨਾ, ਉਹ ਜਵਾਕਾਂ ਦਾ ਵੀ ਕੀ ਕਸੂਰ ਆ ਬਈ, ਉਹਨਾਂ ਨੂੰ ਛੱਡਿਆ ਹੀ ਆ ਫਿਰ।
ਤੁਸੀਂ
ਤੇ ਜਦੋਂ ਆਪਦੇ ਜਵਾਕਾਂ ਨੂੰ ਜਿਹੜੀ ਜਨਾਨੀ ਛੱਡ ਸਕਦੀ ਹੈ ਤੇ ਉਹਦੇ ਵਾਸਤੇ ਫਿਰ ਬਈ ਮੈਂ ਕੀ ਆ, ਮੈਂ ਆਪਦਾ।
ਜੀ, ਤੁਸੀਂ ਮੰਨ ਲਓ ਫੰਕਸ਼ਨ ਤੇ ਹੀ ਮਿਲੇ ਸੀਗੇ?
ਹਾਂ, ਅਸੀਂ ਬਈ ਫੰਕਸ਼ਨ, ਕਿਉਂਕਿ ਇਹਨਾਂ ਦਾ ਵੀ ਕੰਮ ਸੀਗਾ, ਸਾਡਾ ਕੰਮ ਸੀ, ਅਸੀਂ ਉੱਥੇ ਮਿਲੇ ਸੀਗੇ, ਠੀਕ ਹੈ। ਤੁਸੀਂ ਆਪ ਹਿਸਾਬ ਲਾ ਲਓ, ਜਿਹੜੀ ਜਨਾਨੀ ਬਈ ਆਪਦੇ ਬੱਚਿਆਂ ਨੂੰ ਛੱਡ ਸਕਦੀ ਹੈ, ਠੀਕ ਹੈ, ਤੇ ਮੈਂ ਇਹਦੇ ਮਗਰ ਲੱਗ ਕੇ ਆਪਦੇ ਪਰਿਵਾਰ ਨੂੰ ਛੱਡ ਦਿਆਂ ਤੇ ਇਹਨੂੰ ਕੱਲ੍ਹ ਨੂੰ ਮੈਨੂੰ ਛੱਡਣਾ ਵੀ ਕਿੰਨਾ ਕੁ ਔਖਾ, ਠੀਕ ਹੈ।
ਜੀ
ਤੁਸੀਂ ਇਹ ਸਮਝ ਸਕਦੇ ਹੋ ਗੱਲ।
ਜੀ।
ਇਸੇ ਕਰਕੇ ਬਈ ਅਸੀਂ ਵੀ ਹੁਣ ਕਾਨੂੰਨ ਦੇ ਹਿਸਾਬ ਨਾਲ ਚੱਲ ਰਹੇ ਹਾਂ ਤੇ ਸਾਡਾ ਉੱਥੇ।
ਤੁਸੀਂ ਵੈਸੇ ਰੱਖਣਾ ਚਾਹੁੰਦੇ ਹੋ ਉਹਨੂੰ ਕਿ ਉਹਦੇ ਦੇ ਨਾਲ ਨਹੀਂ ਰਹਿਣਾ ਚਾਹੁੰਦੇ?
ਨਹੀਂ ਬਈ, ਹੁਣ ਤਾਂ ਸਾਡਾ ਫਰਕ ਹੀ ਇੰਨਾ ਪੈ ਗਿਆ, ਕਿਉਂਕਿ ਮੇਰੇ ਮਾਂ ਪਿਓ ਨੂੰ ਇੰਨਾ ਜ਼ਿਆਦਾ ਗਲਤ ਬੋਲਦੀ ਆ ਇਹ, ਠੀਕ ਹੈ, ਕਿਉਂਕਿ ਮਾਂ ਪਿਓ ਦਾ ਮਾਂ ਪਿਓ ਹੀ ਹੁੰਦਾ ਬਈ, ਹਨਾ।
ਬਿਲਕੁਲ ਜੀ।
ਤੇ ਇਸੇ ਕਰਕੇ ਬਈ ਸਾਡੀ ਚੱਲ ਰਿਹਾ ਕੇਸ।
ਹਾਂ, ਮੈਂ ਨੀਚੇ ਦੇਖ ਕੇ ਆਇਆ, ਤੁਹਾਡੇ ਪਿਤਾ ਜੀ ਬਿਮਾਰ ਰਹਿੰਦੇ ਨੇ।
ਆ ਬਿਮਾਰ ਆ ਬਈ ਉਹ, ਉਹਨੇ ਸਿਹਤ ਸਾਂਭ ਸੰਭਾਲ ਵੀ ਤਾਂ ਅਸਰ ਕਰਨੀ ਹੈ, ਹੱਕ ਤਾਂ ਇਹਦਾ ਬਣਦਾ। ਜਦੋਂ ਉਹਨਾਂ ਨੂੰ ਨਹੀਂ ਪੁੱਛਣਾ ਬਈ ਉਹਨਾਂ ਨੂੰ ਮਾੜਾ ਚੰਗਾ ਬੋਲਣਾ ਹਨਾ, ਫਿਰ ਬਈ ਮੈਂ ਇਸੇ ਕਰਕੇ ਸਾਡਾ ਕੇਸ ਚੱਲ ਰਿਹਾ ਹੈਗਾ, ਠੀਕ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਜਿਹੜੇ ਵੀ ਇਲਜ਼ਾਮ ਕੋਈ ਲਾ ਰਹੀ ਆ ਉਹ ਸਾਰੇ ਝੂਠ ਆ ਹਨਾ, ਸਾਰਾ ਸੱਚ ਮੈਂ ਦੱਸਤਾ। ਬਾਕੀ ਕੱਲ੍ਹ ਨੂੰ ਜਿਹੜਾ ਸਾਡਾ ਕੇਸ ਚੱਲਦਾ ਉੱਥੇ ਪ੍ਰਸ਼ਾਸਨ ਨੇ ਜਾਂ ਮਾਨਯੋਗ ਅਦਾਲਤ ਨੇ ਸਾਰਾ ਸੱਚ ਦਾ ਸੱਚ, ਝੂਠ ਦਾ ਝੂਠ ਮੂਹਰੇ ਲਿਆ ਦੇਣਾ ਗਾ, ਥੋੜਾ ਸਾਰਾ ਸੱਚ ਤੁਹਾਨੂੰ ਸਾਹਮਣੇ ਪਤਾ ਲੱਗ ਜੂਗਾ। ਇਹੀ ਗੱਲ ਸੀ।
ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਤੁਹਾਡੇ ਸਾਹਮਣੇ ਜਿਹੜਾ ਕਿ ਪੱਖ ਲੈ ਕੇ ਆਂਦਾ, ਤੁਹਾਨੂੰ ਕੀ ਲੱਗਦਾ ਕੌਣ ਸੱਚਾ ਕੌਣ ਝੂਠਾ? ਜਿਵੇਂ ਕਿ ਤੁਸੀਂ ਪਹਿਲਾਂ ਵੀਡੀਓ 'ਚ ਦੇਖ ਹੀ ਚੁੱਕੇ ਹੋਵੋਗੇ ਕਿ ਇੱਕ ਵੀਡੀਓ ਇਹਦੀ ਘਰ ਵਾਲੀ ਦੀ ਕੀਤੀ ਸੀ, ਉਹਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਸੀਗੇ ਕਿ ਮੈਨੂੰ ਤੰਗ ਪਰੇਸ਼ਾਨ ਬਹੁਤ ਜ਼ਿਆਦਾ ਕਰਦਾ ਮੇਰੇ ਘਰ ਵਾਲਾ, ਮੈਨੂੰ ਕੁੱਟਦਾ ਮਾਰਦਾ, ਮੈਨੂੰ ਕੱਲੀ ਨੂੰ ਕਿਰਾਏ ਤੇ ਕਮਰਾ ਲੈ ਕੇ ਦੇਤਾ ਤੇ ਮੈਂ ਕੱਲੀ ਰਹਿ ਰਹੀ ਹਾਂ ਇੱਥੇ, ਮੇਰੇ ਕੋਲੇ ਆਉਂਦਾ ਨਹੀਂ ਤੇ ਕੋਈ ਹੋਰ ਜਨਾਨੀ ਰੱਖੀ ਬੈਠਾ। ਕਾਫੀ ਤਰ੍ਹਾਂ ਦੇ ਇਲਜ਼ਾਮ ਲਾਏ ਸੀ ਉਹਨੇ। ਤੇ ਜਦੋਂ ਹੁਣ ਮੁੰਡੇ ਦਾ ਪੱਖ ਸੁਣਿਆ ਤਾਂ ਕਾਫੀ ਹੱਦ ਤੱਕ ਮੁੰਡਾ ਮੈਨੂੰ ਸਹੀ ਲੱਗਿਆ। ਤੇ ਤੁਹਾਡੀ ਕੀ ਰਾਏ ਆ? ਤੁਸੀਂ ਇਹ ਸਾਰਾ ਪੱਖ ਸੁਣਿਆ, ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਤੇ ਵੀਡੀਓ ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।